ਜਿੱਤ ਦਾ ਦੇਖੋ ਤੈਅ ਕਿਸਾਨਾਂ ਨਾਲ ਹੈ, ਕੋਈ ਮਤਲਬ ਬੰਦੇ ਨਾਲ ਜਿੱਤ ਹੈ ਨਹੀਂ, ਇੱਕ ਮੁੱਠ ਨਾਲ ਜਿੱਤ ਹੈ ਜੀ। ਹੁਣ ਇੱਕ ਮੁੱਠ ਕਿਸਾਨ ਹੋ ਚੁੱਕਿਆ, ਜਿੱਤ ਤਾਂ ਹੋਣੀ ਹੋਣੀ ਹੈ ਜੀ।
ਚਾਈਨਾ ਦਾ ਬਾਰਡਰ ਜਾਂ ਪਾਕਿਸਤਾਨ ਦਾ ਬਾਰਡਰ, ਫਿਰ ਦੂਜੇ ਪਾਸੇ ਕਿਸਾਨ ਨਿਹੱਥੇ ਨੇ, ਸਰਕਾਰਾਂ ਕੋਲ ਫੌਜਾਂ ਕੋਲ ਬਹੁਤ ਅਸਲਾ, ਦੇਖੋ ਉਹ ਜ਼ੁਲਮ ਕਰ ਰਹੇ ਨੇ।
ਸਰਕਾਰ ਬਣਾਈ ਸੀ ਭਗਵੰਤ ਮਾਨ ਸਰਕਾਰ ਬੜੇ ਚਾਅ ਨਾਲ, ਉਹਦੀ ਕੀ ਭੂਮਿਕਾ ਆਪਣੀ?
ਉਹ ਕਰਤਾ ਰਿਹਾ ਵਿਚਾਰਾ ਕੱਲਾ ਜਣਾ ਕੀ ਕਰੂਗਾ, ਜਦ ਆਲੇ ਦੁਆਲੇ ਸਾਰੇ ਇੰਨੇ ਕੁੱਤੇ ਨੇ ਉਹਨੂੰ ਵੱਢਣ ਵਾਸਤੇ, ਤਾਂ ਉਹਨੂੰ ਚਾਹੀਦਾ ਵੀ ਯਾਰ ਬਚਾਓ ਤਾਂ ਕਰਨਾ ਹੀ ਹੈ।
ਇਹਨਾਂ ਨੇ ਇਸ ਤਰ੍ਹਾਂ ਹੁਣ ਰਾਮ ਮੰਦਿਰ ਬਣਾਇਆ ਜੀ, ਰਾਮ ਦਾ ਮੰਦਿਰ ਤਾਂ ਬਣਾ ਲਿਆ, ਜੋ ਰਾਮ ਦਾ ਉਪਦੇਸ਼ ਸੀਗਾ, ਜੋ ਉਹਨਾਂ ਰਾਜ ਚਲਾਇਆ, ਉਹ ਰਾਜ ਦਾ ਵੀ ਗਿਆਨ ਲੈਣਾ ਚਾਹੀਦਾ ਸੀਗਾ ਇਹਨਾਂ ਨੂੰ। ਇਹ ਸਰਕਾਰਾਂ ਜਦ ਤੱਕ ਦੂਸ- ਦੂਸਰੇ ਦਿਮਾਗ ਨਾਲ ਰਾਜ ਚਲਾਉਣਗੇ, ਰਾਜ ਨਹੀਂ ਚੱਲੇਗਾ। ਆਪਣੇ ਦਿਮਾਗ ਤੇ ਗਿਆਨ ਨਾਲ ਰਾਜ ਚਲਾਉਣ ਤਾਂ ਰਾਜ ਸਹੀ ਚੱਲੇਗਾ। ਜੇ ਰਾਜਾ ਸੁਖੀ ਤਾਂ ਜਨਤਾ ਸੁਖੀ, ਜਨਤਾ ਦੁਖੀ ਤਾਂ ਰਾਜਾ ਵੀ ਦੁਖੀ ਹੈ। ਇਹ ਤਾਂ ਸਿਰਫ ਟਾਈਮ ਟਪਾ ਰਹੀ ਹੈ ਜੀ। ਮਤਲਬ ਜੇ ਜੋ ਫੈਸਲਾ ਲੈਣਾ ਉਹ ਤਾਂ ਤੈਅ ਹੈ ਨਾ ਜੋ ਲੈਣਾ, ਪਰ ਇਹ ਦੇਖ ਰਹੇ ਆ ਵੀ ਜਨਤਾ 'ਚ ਕਿੰਨਾ ਕੁ ਜੋਸ਼ ਹੈ ਜੀ। ਤੋੜਨੇ ਪੈਂਦੇ, ਕਿਆ ਪਤਾ ਕਿੰਨਾ ਕੁ ਨੁਕਸਾਨ ਹੋ ਸਕਦਾ ਹੈ ਜੀ। ਉਸ ਨੁਕਸਾਨ ਦਾ ਕੱਲ੍ਹ ਜ਼ਿੰਮੇਵਾਰ ਕੌਣ ਹੈ ਜੀ? ਹੁਣ ਦੁਨੀਆ ਜਿਹੜਾ ਇੱਕ ਵਾਰੀ ਅੱਗੇ ਚਲੇ ਗਿਆ ਉਹ ਪਿੱਛੇ ਵਾਪਸ ਤਾਂ ਮੁੜੇਗਾ ਨਹੀਂ, ਜਾਂ ਮਰੇਗਾ ਜਾਂ ਅੱਗੇ ਜਾਏਗਾ ਜੀ।
ਸ਼ੰਭੂ ਬਾਰਡਰ ਦੇ ਉੱਤੇ ਖੜੇ ਆ ਤੇ ਸਾਡੇ ਨਾਲ ਕਿਸਾਨ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਧਰਨੇ ਦੀ ਰੂਪਰੇਖਾ ਕੀ ਹੈ ਜੀ ਹੁਣ?
ਹੁਣ ਧਰਨੇ ਦੀ ਰੂਪ ਰੇਖਾ ਇਸ ਤਰ੍ਹਾਂ ਵੀ ਜਿਵੇਂ ਸਾਡੇ ਉਹ ਆਗੂ ਕਹਿਣਗੇ ਅਸੀਂ ਉਹਨਾਂ ਦਾ ਕਹਿਣਾ ਮੰਨ ਕੇ ਉਸਮੇਂ ਚੱਲਾਂਗੇ।
ਅੱਛਾ ਜੀ।
ਹਾਂਜੀ।
ਤੇ ਕਹਿ ਰਹੇ ਨੇ ਹੁਣ ਆਗੂ ਕਹਿ ਰਹੇ ਨੇ ਵੀ ਗਿਆਰਾਂ ਵਜੇ ਕੱਲ੍ਹ ਨੂੰ ਤੁਰਨਾ ਹੈ, ਤੇ ਲੋਕਾਂ ਨੂੰ ਕੀ ਅਪੀਲ ਹੈ, ਆਪਣੇ ਨੌਜਵਾਨਾਂ ਨੂੰ ਕੀ ਅਪੀਲ ਹੈ?
ਉਹ ਸਾਰੇ ਹੀ ਤੁਰਨਗੇ ਜੀ। ਉਹ ਅਪੀਲ ਉਹਨਾਂ ਨੂੰ ਇਹੀ ਹੈ ਵੀ ਸਾਰੇ ਜਿਵੇਂ ਸਾਡੇ ਉਹ ਕਹਿੰਦੇ ਨੇ, ਆਗੂ ਕਹਿੰਦੇ ਨੇ, ਅਸੀਂ ਉਵੇਂ ਤੁਰਾਂਗੇ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਨੌਜਵਾਨ ਆਪਣੇ ਘਰਾਂ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਵੀ ਕੋਈ ਅਪੀਲ ਕਰੋ ਵੀ ਉਹ ਵੀ ਆਉਣ।
ਅਸੀਂ ਉਹਨਾਂ ਨੂੰ ਪੁਰਜੋਰ ਅਪੀਲ ਕਰਦੇ ਹਾਂ ਵੀ ਤੁਸੀਂ ਸਾਰੇ ਆਪਣੇ ਆਪਣੇ ਖੇਤੀ ਦਾ ਔਰ ਆਪਣੇ ਕਿਸਾਨੀ ਦਾ ਔਰ ਇਨਸਾਨਾਂ ਦਾ ਢੰਗ ਬਚਾਉਣ ਵਾਸਤੇ ਆਪਾਂ ਨੂੰ ਜ਼ਰੂਰ ਆਉਣਾ ਚਾਹੀਦਾ ਸਾਰਿਆਂ ਨੂੰ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਇੱਥੇ ਉਪਕਰਨ ਲਾਇਆ ਗਿਆ, ਜਿਹੜਾ ਕਹਿੰਦੇ ਨੇ ਵੀ ਉਹ ਕਾਫੀ ਖਤਰਨਾਕ ਹੈ, ਉਹਦੇ ਬਾਰੇ ਕੀ ਹੋਣਾ?
ਉਹ ਤਾਂ ਸਰਕਾਰਾਂ ਕਰਦੀਆਂ ਹੁੰਦੀਆਂ ਨੇ, ਵੈਸੇ ਉਹਨਾਂ ਨੂੰ ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ।
ਹੂੰ। ਤੇ ਆਪਾਂ ਜਿਹੜੀ ਨੌ ਸਰਕਾਰ ਬਣਾਈ ਸੀ ਭਗਵੰਤ ਮਾਨ ਸਰਕਾਰ ਬੜੇ ਚਾਅ ਨਾਲ, ਉਹਦੀ ਕੀ ਭੂਮਿਕਾ ਆਪਣੀ?
ਉਹ ਕਰਤਾ ਰਿਹਾ ਵਿਚਾਰਾ ਕੱਲਾ ਜਣਾ ਕੀ ਕਰੂਗਾ, ਜਦ ਆਲੇ ਦੁਆਲੇ ਸਾਰੇ ਇੰਨੇ ਕੁੱਤੇ ਨੇ ਉਹਨੂੰ ਵੱਢਣ ਵਾਸਤੇ, ਤਾਂ ਉਹਨੂੰ ਚਾਹੀਦਾ ਵੀ ਯਾਰ ਬਚਾਓ ਤਾਂ ਕਰਨਾ ਹੀ ਹੈ ਇਸ ਤਰ੍ਹਾਂ।
ਅੱਛਾ ਜੀ। ਤੇ ਤੁਸੀਂ ਪ੍ਰਧਾਨ ਜੀ ਕੀ ਕਹੋਗੇ ਧਰਨੇ ਬਾਰੇ?
ਜੋ ਪ੍ਰਧਾਨ ਅੱਗੇ ਹੁਕਮ ਹੋਣਗੇ ਅਸੀਂ ਨਾਲ ਹੈ ਜੀ, ਉਹਨਾਂ ਦੇ ਨਾਲ ਖੜੂਗੇ, ਜਿੰਨਾ ਵੀ ਵੱਧ ਤੋਂ ਵੱਧ ਹੋ ਸਕੇ ਸੰਗਤ ਹੋਰ ਲਿਆਵਾਂਗੇ।
ਅੱਛਾ ਜੀ।
ਹਾਂ ਜੀ ਹਾਂ। ਬਾਕੀ ਤੇਰਾਂ ਤਰੀਕ ਤੋਂ ਅਸੀਂ ਇੱਥੇ ਹੀ ਹੈ, ਥੋੜ੍ਹਾ ਬਹੁਤ ਟਾਈਮ ਘਰ ਜਾਂਦੇ ਹਾਂ, ਇੱਥੇ ਹੀ ਰਹਿੰਦੇ ਹਾਂ ਅਸੀਂ ਤਾਂ।
ਅੱਛਾ ਜੀ, ਠੀਕ ਹੈ ਜੀ।
ਹਾਂ ਜੀ ਹਾਂ। ਬਾਕੀ ਇਹਨਾਂ ਨੇ ਇਸ ਤਰ੍ਹਾਂ ਹੁਣ ਰਾਮ ਮੰਦਿਰ ਬਣਾਇਆ ਜੀ, ਰਾਮ ਦਾ ਮੰਦਿਰ ਤਾਂ ਬਣਾ ਲਿਆ, ਜੋ ਰਾਮ ਦਾ ਉਪਦੇਸ਼ ਸੀਗਾ, ਜੋ ਉਹਨਾਂ ਰਾਜ ਚਲਾਇਆ, ਉਹ ਰਾਜ ਦਾ ਵੀ ਗਿਆਨ ਲੈਣਾ ਚਾਹੀਦਾ ਸੀਗਾ ਇਹਨਾਂ ਨੂੰ। ਮੰਦਿਰ ਤਾਂ ਬਣਾ ਲਿਆ, ਜੋ ਰਾਮ ਨੇ ਦੱਸਿਆ ਸੀਗਾ ਵੀ ਰਾਜ ਕਿਸ ਤਰ੍ਹਾਂ ਚਲਾਉਣਾ, ਉਹ ਗਿਆਨ ਤਾਂ ਨਹੀਂ ਲਿਆ, ਉਹ ਗਿਆਨ ਵੀ ਜ਼ਰੂਰੀ ਸੀ ਨਾਲ ਲੈਣਾ ਇਹਨਾਂ ਨੂੰ।
ਹਾਂਜੀ।
ਮੰਦਿਰ ਬਣਾਉਣ ਨਾਲ ਕੁਛ ਨਹੀਂ ਹੁੰਦਾ, ਗਿਆਨ ਵੀ ਜ਼ਰੂਰੀ ਹੈ ਜੀ। ਜੋ ਰਮਾਇਣ 'ਚ ਦੱਸਿਆ ਇਹਨਾਂ ਨੇ, ਗਿਆਨ ਤਾਂ ਵਰਤਿਆ ਨਹੀਂ ਹੈ, ਉਹਨਾਂ ਨੇ ਵੀ ਰਾਜ ਕੀਤਾ ਨਾ ਰਾਮ ਜੀ ਨੇ, ਉਹ ਰਾਜ ਅਪਣਾਉਣਾ ਇਹ ਇੰਨਾ ਸ਼ੋਰ ਹੁੰਦਾ ਹੀ ਨਹੀਂ ਤਾਂ।
ਹੁਣ
ਆਪਣੇ ਨੈੱਟ ਵੀ ਬੰਦ ਹੋ ਚੁੱਕੇ ਨੇ ਜਾਂ ਸਰਕਾਰ ਪੂਰਾ ਜ਼ੋਰ ਲਾ ਰਹੀ ਹੈ, ਤੇ ਉਹਦੇ ਬਾਰੇ ਆਪਾਂ ਕੀ ਕੱਲ੍ਹ ਨੂੰ ਕੀ ਕਰ ਰਹੇ ਹਾਂ?
ਦੇਖੋ, ਹੁਣ ਇਹ ਤਾਂ ਨਲਾਇਕੀ ਹੈ ਸਰਕਾਰਾਂ ਦੀ। ਇਹ ਤਾਂ ਆਪਾਂ ਪਹਿਲਾਂ ਕਹਿ ਹੀ ਚੁੱਕੇ ਵੀ ਰਾਜ ਇਹਨਾਂ ਨੇ ਜੋ ਹੈ ਗਿਆਨ ਦੇ ਹਿਸਾਬ ਨਾਲ ਆਪਣੀ ਮੱਤ ਬੁੱਧੀ ਤੇ ਜਿਸ ਤਰ੍ਹਾਂ ਇਹ ਆਪਣਾ ਅਡਾਨੀ ਅੰਬਾਨੀ ਕਹਿ ਰਹੇ ਹੈ, ਉਸ ਤਰ੍ਹਾਂ ਰਾਜ ਚਲਾ ਰਿਹਾ ਇਹ। ਆਪਣੇ ਦਿਮਾਗ ਨਾਲ ਤੇ ਗਿਆਨ ਨਾਲ ਰਾਜ ਨਹੀਂ ਚੱਲ ਰਿਹਾ ਇਹ। ਜਦ ਤੱਕ ਗਿਆਨ ਨਾਲ ਰਾਜ ਨਹੀਂ ਚੱਲੇਗਾ, ਐਦਾਂ ਹੀ ਹੁੰਦਾ ਰਹੇਗਾ। ਇਹ ਸਰਕਾਰਾਂ ਜਦ ਤੱਕ ਦੂਸ- ਦੂਸਰੇ ਦਿਮਾਗ ਨਾਲ ਰਾਜ ਚਲਾਉਣਗੇ, ਰਾਜ ਨਹੀਂ ਚੱਲੇਗਾ। ਆਪਣੇ ਦਿਮਾਗ ਤੇ ਗਿਆਨ ਨਾਲ ਰਾਜ ਚਲਾਉਣ ਤਾਂ ਰਾਜ ਸਹੀ ਚੱਲੇਗਾ। ਜੇ ਰਾਜਾ ਸੁਖੀ ਤਾਂ ਜਨਤਾ ਸੁਖੀ, ਜਨਤਾ ਦੁਖੀ ਤਾਂ ਰਾਜਾ ਵੀ ਦੁਖੀ ਹੈ ਹੈ। ਉਹ ਉੱਪਰੋਂ ਬੇਸ਼ੱਕ ਦੀ ਕਹੀ ਜਾਣ ਵੀ ਅਸੀਂ ਸੁਖੀ ਹਾਂ, ਪਰ ਅੰਦਰੋਂ ਤਾਂ ਦੁਖੀ ਹੈ ਨਾ ਉਹ ਵੀ, ਜਨਤਾ ਵੀ ਦੁਖੀ ਹੈ ਜੀ। ਇੰਨੀ ਜਨਤਾ ਦੀ ਬਦਦੁਆ ਲੈਣ ਨਾਲ ਬਾਅਦ ਚ ਵੀ ਦੁਖੇ ਭੋਗੇਗਾ। ਇਹ ਗੱਲ ਤਾਂ ਹੈ ਜੀ। ਹੁਣ ਮਤਲਬ ਕਹਿਣ ਦਾ ਮਤਲਬ ਇਹੀ ਹੈ, ਦੇਖੋ ਜੀ, ਪਹਿਲਾਂ ਜਿੰਨੇ ਵੀ ਰਾਜੇ ਹੋਏ ਹੈ, ਰਾਮ ਜੀ ਹੋਏ, ਕ੍ਰਿਸ਼ਨ ਜੀ, ਜਿਨ੍ਹਾਂ ਨੇ ਦੱਸਿਆ ਰਾਜ ਕਿਸ ਤਰ੍ਹਾਂ ਚਲਾਉਣਾ, ਆਪਣੇ ਸਾਡੇ ਗੁਰੂ ਹੋਏ ਕਲਯੁਗ 'ਚ, ਉਹ ਉਪਦੇਸ਼ ਲੈ ਕੇ ਚੱਲਣ ਤਾਂ ਦੁੱਖ ਜਨਤਾ ਵੀ ਦੁਖੀ ਨਹੀਂ ਹੋਏਗੀ, ਆਪ ਵੀ ਦੁਖੀ ਨਹੀਂ ਹੋਣਗੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਵੀ ਉਹ ਜੋ ਹੈ ਗਿਆਨ ਆਪਣੇ ਤੇ ਗ੍ਰਹਿਣ ਕਰਨ ਨਾ, ਫਿਰ ਇਹ ਤਕਲੀਫ ਤੋਂ ਸੰਸਾਰ ਵੀ ਬਚ ਸਕਦਾ, ਆਪ ਵੀ ਬਚ ਸਕਦੇ।
ਜਿੰਨੀਆਂ ਹੁਣ ਤੱਕ ਮੀਟਿੰਗਾਂ ਹੋਈਆਂ ਨੇ ਜੀ, ਉਹਨਾਂ ਦੇ ਵਿੱਚ ਸਰਕਾਰ ਬਾ ਅੰਦਰ ਕੁਝ ਕਹਿ ਦਿੰਦੀ ਹੈ, ਬਾਹਰ ਕੁਝ ਕਹਿ ਦਿੰਦੀ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਤਾਂ ਸਿਰਫ ਟਾਈਮ ਟਪਾ ਰਹੀ ਹੈ ਜੀ। ਮਤਲਬ ਜੇ ਜੋ ਫੈਸਲਾ ਲੈਣਾ ਉਹ ਤਾਂ ਤੈਅ ਹੈ ਨਾ ਜੋ ਲੈਣਾ, ਪਰ ਇਹ ਦੇਖ ਰਹੇ ਆ ਵੀ ਜਨਤਾ 'ਚ ਕਿੰਨਾ ਕੁ ਜੋਸ਼ ਹੈ ਜੀ। ਜੋਸ਼ ਤੋਂ ਬਾਅਦ ਫੈਸਲਾ ਲਿਆ ਤਾਂ ਉਹ ਤੋਂ ਫੈਸਾ ਫਾਇਦਾ ਨਹੀਂ ਕੋਈ। ਆਪਣੇ ਦਿਮਾਗ ਨਾਲ ਪਹਿਲਾਂ ਹੀ ਫੈਸਲਾ ਸਹੀ ਲੈਣ ਤਾਂ ਕਿ ਜਨਤਾ ਤੰਗੇ ਨਾ ਹੋ ਸਕੇ ਜੀ।
ਹੂੰ
ਫਿਰ ਵੀ ਤਾਂ ਫੈਸਲਾ ਆਖਰਕਾਰ ਹੁਣ ਜੇ ਕੱਲ੍ਹ ਨੂੰ ਗਿਆਰਾਂ ਵਜੇ ਮਤਲਬ ਅੰਦੋਲਨ ਵੱਧਦਾ ਏ, ਤੋੜਨੇ ਪੈਂਦੇ, ਕਿਆ ਪਤਾ ਕਿੰਨਾ ਕੁ ਨੁਕਸਾਨ ਹੋ ਸਕਦਾ ਹੈ ਜੀ।
ਹਾਂਜੀ
ਉਸ ਨੁਕਸਾਨ ਦਾ ਕੱਲ੍ਹ ਨੂੰ ਜ਼ਿੰਮੇਵਾਰ ਕੌਣ ਹੈ ਜੀ?
ਹੂੰ
ਹੁਣ ਦੁਨੀਆ ਜਿਹੜਾ ਇੱਕ ਵਾਰੀ ਅੱਗੇ ਚਲੇ ਗਿਆ, ਉਹ ਪਿੱਛੇ ਵਾਪਸ ਤਾਂ ਮੁੜੇਗਾ ਨਹੀਂ, ਜਾਂ ਮਰੇਗਾ ਜਾਂ ਅੱਗੇ ਜਾਏਗਾ ਜੀ। ਹੁਣ ਦੇਖੋ ਕਿੰਨਾ ਨੁਕਸਾਨ ਹੋ ਸਕਦਾ ਹੈ ਕੱਲ੍ਹ। ਇਹਦੇ ਜ਼ਿੰਮੇਵਾਰ ਖੁਦ ਆਪ ਹੋਣਗੇ, ਕਿਉਂ ਉਹਨਾਂ ਨੂੰ ਗਿਆਨ ਨਾਲ ਰਾਜ ਚਲਾਉਣਾ ਹੀ ਨਹੀਂ ਆ ਰਿਹਾ ਜੀ। ਜੇ ਹੁਣ ਅੱਜ ਰਾਤ ਬਾਕੀ ਹੈ ਹਲੇ, ਅੱਜ ਉਹ ਕੋਈ ਨਾ ਕੋਈ ਡਿਸੀਜਨ ਵਧੀਆ ਲੈ ਸਕਦੇ ਆ ਜਿਹਦੇ ਵਿੱਚ ਆਪ ਵੀ ਤੇ ਜਨਤਾ ਦਾ ਬਚਾਓ ਹੋ ਸਕਦਾ ਹੈ। ਕੱਲ੍ਹ ਨੂੰ ਕੁਛ ਵੀ ਹੋ ਸਕਦਾ ਹੈ।
ਆਪਣੀ ਪੰਜਾਬ ਸਰਕਾਰ ਨੂੰ ਵੀ ਮਤਲਬ ਦੇਖਣਾ ਚਾਹੀਦਾ ਵੀ ਆਪਣੀ ਜਿਹੜੀ ਜਨਤਾ ਹੈ ਉਹਦਾ ਮਤਲਬ ਦਾਅ 'ਤੇ ਲੱਗਿਆ ਹੋਇਆ ਇੱਕ ਤਰ੍ਹਾਂ ਨਾਲ, ਕਰੋ ਜਾਂ ਮਰੋ। ਸਰਕਾਰ ਨੂੰ ਵੀ ਮਾੜਾ ਜਿਹਾ ਕੋਈ ਫੈਸਲਾ ਲੈ ਕੇ ਜਾਂ ਕੋਈ ਗੱਲਬਾਤ ਨਾਲ ਮਸਲਾ ਸੁਲਝਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹਾਂ ਦੇਖੋ ਜੀ, ਉਹਨਾਂ ਨੂੰ ਵੀ ਨਾਲ ਰਹਿ ਕੇ ਕਿਸਾਨਾਂ ਦੀ ਤੇ ਅਪੀਲ ਅੱਗੇ ਲਿਜਾ ਕੇ ਜਾਣਾ ਚਾਹੀਦਾ ਵੀ ਦੇਖੋ ਵੀ ਬਹੁਤ ਜ਼ਿਆਦਾ ਨੁਕਸਾਨ ਹੋਣ ਵਾਲਾ, ਵੀ ਤੁਸੀਂ ਇਹ ਗੱਲ ਜੋ ਹੈ ਕਿਸਾਨਾਂ ਦੀ ਮੰਨੋ।
ਹਾਂਜੀ
ਹਾਂ, ਇਹਨਾਂ ਨੂੰ ਵੀ ਕਰਨਾ ਚਾਹੀਦਾ। ਦੇਖੋ ਕਹਿ ਤਾਂ ਰਹੇ ਵੀ ਜ਼ੋਰ ਲਾ ਰਹੇ ਹੈ, ਪਰ ਉਹਨੂੰ ਹੀ ਦੋਗਲੀ ਨੀਤੀ ਨਾ ਬਣਾਉਣ, ਨਿਧੜ ਹੋ ਨਿਧੜਕ ਹੋ ਕੇ ਕਿਸਾਨਾਂ ਦੀ ਮਦਦ ਕਰਨ।
ਹਾਂਜੀ।
ਹਾਂ ਜੀ, ਜਦੋਂ ਅਸੀਂ ਜਨਤਾ 'ਚ ਹੁੰਦੇ ਹਾਂ ਜਦ ਗੱਲਾਂ ਹੋਰ ਹੁੰਦੀਆਂ, ਜਦੋਂ ਰਾਜਨੀਤੀ 'ਚ ਆ ਜਾਂਦੇ ਤਾਂ ਉਹੀ ਗੱਲ ਚੇਂਜ ਹੋ ਜਾਂਦੀ ਹੈ। ਮਤਲਬ ਜੋ ਪਹਿਲੇ ਮਤਲਬ ਹੁੰਦੀ ਹੈ ਉਹੀ ਗੱਲ ਰੱਖ- ਰਹਿਣੀ ਚਾਹੀਦੀ ਕੁਰਸੀ ਦੇ ਬਾਅਦ ਵੀ। ਜਾਂ ਕੁਰਸੀ ਕੁਰਸੀ 'ਤੇ ਬੈਠ ਗਏ ਨਾ ਤਾਂ ਵੀ ਉਹੀ ਨੀਤੀ ਹੋਣੀ ਚਾਹੀਦੀ ਜੋ ਵੋਟਾਂ ਦੇ ਪਹਿਲਾਂ ਹੋਣੀ ਚਾਹੀ ਹੁੰਦੀ ਹੈ। ਮਤਲਬ ਕਹਿਣੀ ਤੇ ਕਰਨੀ 'ਚ ਫਰਕ ਨਹੀਂ ਹੋਣਾ ਚਾਹੀਦਾ।
ਤੇ ਆਪਣੇ ਨਾਲ ਹੋਰ ਵੀ ਜਥੇਬੰਦੀਆਂ ਸਾਥ ਦੇ ਰਹੀਆਂ ਨੇ, ਜਿਹੜੀਆਂ ਨਹੀਂ ਆਈਆਂ ਉਹ ਵੀ ਕੁਛ ਨਾ ਕਿਤੇ ਗੱਲਬਾਤ ਹੋਈ ਆ ਉਹਨਾਂ ਨਾਲ ਕੋਈ?
ਦੇਖੋ ਜੀ, ਕਿਸਾਨ ਤਾਂ ਤਕਰੀਬਨ ਸਾਰੇ ਹੀ ਆ ਗਏ ਜੀ। ਜੋ ਜਥੇਬੰਦੀਆਂ ਦੇ ਥੱਲੇ ਕਿਸਾਨ ਨੇ ਉਹ ਵੀ ਪਹੁੰਚ ਗਏ ਜੀ। ਜਥੇਬੰਦੀਆਂ ਨੂੰ ਵੀ ਆਉਣਾ ਚਾਹੀਦਾ, ਜਦੋਂ ਉਹਨਾਂ ਦੇ ਪਾਰਟੀ ਕੇ ਜਿਹੜੇ ਵਰਕਰ ਹੈ, ਜੋ ਜ਼ਿਮੀਂਦਾਰ ਸਾਰੇ ਹੈਗੇ, ਉਹਨਾਂ ਨੂੰ ਵੀ ਆਉਣਾ ਚਾਹੀਦਾ ਹੈ। ਇਹ ਸਾਰਿਆਂ ਦਾ ਸਾਂਝਾ ਅੰਦੋਲਨ ਹੈ, ਇੱਕ ਬੰਦੇ ਦਾ ਅੰਦੋਲਨ ਤਾਂ ਹੈ ਨਹੀਂ। ਜੇ ਆਪਾਂ ਸੋਚੀਏ ਵੀ ਫਲਾਣਾ ਅੱਗੇ ਹੈ, ਮੈਂ ਪਿੱਛੇ ਰਹਿ ਗਿਆ, ਇਹ ਸੋਚ ਕੇ ਤਾਂ ਅੰਦੋਲਨ ਦਾ ਕੰਮ ਨਹੀਂ ਚੱਲੇਗਾ ਨਾ। ਕੰਮ ਤਾਂ ਹੀ ਚੱਲੇਗਾ, ਇਹ ਸਾਰੇ ਸਾਥ ਦੇਣਗੇ ਜੀ। ਸਾਰਿਆਂ ਨੂੰ ਸਾਥ ਦੇਣਾ ਚਾਹੀਦਾ, ਤਾਂ ਹੀ ਆਪਣੀ ਜਿੱਤ ਹੋਏਗੀ ਜੀ। ਜਿੱਤ ਦਾ ਦੇਖੋ ਤੈਅ ਕਿਸਾਨਾਂ ਨਾਲ ਹੈ, ਕੋਈ ਮਤਲਬ ਬੰਦੇ ਨਾਲ ਜਿੱਤ ਹੈ ਨਹੀਂ, ਇੱਕ ਮੁੱਠ ਨਾਲ ਜਿੱਤ ਹੈ ਜੀ। ਹੁਣ ਇੱਕ ਮੁੱਠ ਕਿਸਾਨ ਹੋ ਚੁੱਕਿਆ, ਜਿੱਤ ਤਾਂ ਹੋਣੀ ਹੋਣੀ ਹੈ ਜੀ। ਤੇ ਉਹ ਆ ਜਾਣ, ਉਹਨਾਂ ਦੀ ਵੀ ਨਾਲ ਮਤਲਬ ਸੋਭਾ ਹੋਏਗੀ। ਜੇ ਨਹੀਂ ਆਣਗੇ ਤਾਂ ਕਿਸਾਨਾਂ ਨੇ ਉਹ ਉਹ ਇਕੱਲੇ ਹੀ ਰਹਿ ਜਾਣਗੇ ਜੀ।
ਤੇ ਹੋ ਆ ਨੌਜਵਾਨ ਆਪਣੇ ਆਗੂ ਜੁੜੇ ਨੇ, ਤੁਹਾਡਾ ਕੀ ਕਹਿਣਾ ਜੀ ਧਰਨੇ ਬਾਰੇ?
ਜੀ ਮੈਂ Gurcharan Singh Sona, K M M committee member.
ਅੱਛਾ ਜੀ।
ਦੇਖੋ, ਜਿਹੜਾ ਆਹ ਮੋਰਚਾ ਪੂਰੇ ਭਾਰਤ ਦਾ ਮੋਰਚਾ, ਜਿਹੜਿਆਂ ਦੇ ਵਿੱਚ ਦਸ ਮੰਗਾਂ ਪਾਈਆਂ ਗਈਆਂ ਨੇ, ਉਹ ਹਰ ਇੱਕ ਵਰਗ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੀ ਕਿਸਾਨ ਮਜ਼ਦੂਰ ਨੂੰ ਪੂਰੇ ਭਾਰਤ ਨੂੰ ਲੋੜ ਆ, ਉਹ ਇਹਦੇ ਵਿੱਚ ਮੰਗਾਂ ਨੇ। ਦੋ ਵੱਡੇ ਫੋਰਮਾਂ ਵੱਲੋਂ ਇਹ ਮੋਰਚਾ ਲਾਇਆ ਗਿਆ, ਗੈਰ ਰਾਜਨੀਤਿਕ ਐਸ ਕੇ ਐਮ ਅਤੇ ਦੂਜਾ ਮੋਰਚਾ ਕੇ ਐਮ ਐਮ। ਦੇਖੋ, ਸਰਕਾਰ ਗੱਲ ਇਹਦੇ ਵਿੱਚ ਲਗਾਤਾਰ ਚਾਰ ਮੀਟਿੰਗਾਂ ਹੋ ਚੁੱਕੀਆਂ ਨੇ। ਚੌਥੀ ਮੀਟਿੰਗ ਜਿਹੜੀ ਸਰਕਾਰ ਨੇ ਪ੍ਰਪੋਜ਼ਲ ਭੇਜੀ ਤੀ ਵੀ ਜਿਹੜੀਆਂ ਪੰਜ ਫਸਲਾਂ ਨੇ ਉਹਨਾਂ ਪਾ ਐਮ ਐਸ ਪੀ ਪਲੱਸ ਪੰਜ ਸਾਲ ਦਾ ਕੰਟਰੈਕਟ ਫਾਰਮਿੰਗ ਆ ਵੀ ਪੰਜ ਸਾਲ ਵਾਸਤੇ। ਦੇਖੋ, ਉਹ ਮੋਰਚੇ ਦੇ ਹੇਠਾਂ ਕਿਸਾਨ ਆਗੂਆਂ ਨਾਲ ਜਾਂ ਲੋਕਾਂ ਨੇ ਉਹਨੂੰ ਨਕਾਰਤਿਆ ਵੀ ਦੇਖੋ ਸਾਨੂੰ ਆਹ ਪ੍ਰਪੋਜ਼ਲ ਨਹੀਂ ਚਾਹੀਦੀ। ਸਾਡੀ ਜਿਹੜੀ ਸਭ ਤੋਂ ਵੱਡੀ ਪ੍ਰਪੋਜ਼ਲ ਆ, ਸਾਰੀਆਂ ਫਸਲਾਂ 'ਤੇ ਐਮ ਐਸ ਪੀ ਕਾਨੂੰਨ ਦੀ ਗਰੰਟੀ ਜਾਂ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਹੋਵੇ, ਸੀ ਟੂ ਪੰਜਾਹ ਪਲੱਸ ਗੱਲ ਕਿਸਾਨ ਨੂੰ ਦਾ ਕਰਜ਼ੇ ਮੁਕਤੀ ਦੀ ਹੋਊਗੀ। ਦੋ ਹਜ਼ਾਰ ਤੇਰਾਂ ਦਾ ਜਿਹੜਾ ਕਾਨੂੰਨ ਆ ਮਤਲਬ ਉਹਦੀ ਸੋਧ ਉਵੇਂ ਲਾਗੂ ਹੋਣਾ ਚਾਹੀਦਾ ਜਿਹੜਾ ਇਹਨਾਂ ਨੇ ਲਾਇਆ ਵੀ ਜਿਵੇਂ ਆਪਾਂ ਆਪਣੇ ਖੇਤਾਂ 'ਚ ਕੋਈ ਸੜਕਾਂ ਵਗੈਰਾ ਨਿਕਲਣ ਉਹ ਨਿਕਲਣ ਵੀ ਲੋਕਾਂ ਦੀ ਸਹਿਮਤੀ ਲਈ ਜਾਵੇ, ਉਹ ਕਾਨੂੰਨ ਦੋ ਹਜ਼ਾਰ ਤੇਰਾਂ 'ਚ ਜਿਹੜਾ ਪਹਿਲਾਂ ਉਹ ਹੋਣਾ ਚਾਹੀਦਾ। ਨਰੇਗਾ ਹੋ ਗਿਆ ਵੀ ਉਹਨਾਂ ਨੂੰ ਦੋ ਸੌ ਦਿਨ ਕੰਮ ਮਿਲਣਾ ਚਾਹੀਦਾ, ਸੱਤ ਸੌ ਦਿਹਾੜੀ, ਜਿਵੇਂ ਸੱਤ ਸੌ ਦਿਹਾੜੀ ਦੇ ਵਿੱਚ ਜਿਵੇਂ ਡੀ ਸੀ ਰੇਟ ਕਹਿ ਸਕਦੇ ਬਾਨਵੇਂ ਸੌ ਰੁਪਇਆ ਬਣਦਾ, ਤਿੰਨ ਸੌ ਰੁਪਏ ਦਾ ਕੀ ਬਣਦਾ। ਉਹ ਚਾਹੇ ਕੋਈ ਫੈਕਟਰੀ 'ਚ ਕੰਮ ਕਰਦਾ, ਕਿਧਰੇ ਵੀ ਕੰਮ ਕਰਦਾ, ਉਹਦੇ ਬਾਰੇ ਸੰਵਿਧਾਨ ਦੇ ਪੰਜਵੀਂ ਸੂਚੀ ਦੀ ਸੋਧ ਆ, ਜਿਹਦੇ ਵਿੱਚ ਆਪਣਾ ਮਤਲਬ ਗਰੀਬ ਵਰਗ ਦੇ ਜ਼ਿਆਦਾ ਲੋਕ ਆ ਜਾਂਦੇ ਨੇ, ਜਿਵੇਂ ਉਹਨਾਂ ਦੇ ਜੰਗਲ ਬਚਾਉਣੇ ਜਾਂ ਉਹ ਚੀਜ਼ਾਂ ਬਚਾਉਣੀਆਂ, ਇਹ ਮੇਨ ਮੰਗਾਂ ਨੇ। ਦੇਖੋ, ਦੂਜੀ ਗੱਲ ਕੱਲ੍ਹ ਵਾਸਤੇ ਜਿਹੜੀ ਹੁਣ ਤੱਕ ਚਾਰ ਮੀਟਿੰਗਾਂ ਹੋਈਆਂ ਨੇ, ਬੇਸਿੱਟਾ ਨਿਕਲੀਆਂ ਨੇ, ਉਹਦੇ ਕਰਕੇ ਜਿਹੜਾ ਸਾਡਾ ਦਿੱਲੀ ਕੂਚ ਦਾ ਐਲਾਨ ਸੀ ਦੋ ਵੱਡੇ ਫੋਰਮ ਵੱਲੋਂ, ਉਹ ਤੇਰਾਂ ਤਰੀਕ ਦਾ ਸੀ। ਸਾਨੂੰ ਜਿੱਥੇ ਪੰਜਾਬ ਮਤਲਬ ਸੈਂਟਰ ਸਰਕਾਰ ਨੇ ਜਾਂ ਹਰਿਆਣਾ ਖੱਟਰ ਸਰਕਾਰ ਨੇ ਸਾਨੂੰ ਆਪ ਦੇ ਹੀ ਭਾਰਤ ਆਪਣੀ ਰਾਜਧਾਨੀ ਵਿੱਚ ਜਾ ਨਹੀਂ ਸਕਦੇ। ਦੇਖੋ, ਸ਼ਾਂਤਮਈ ਤਰੀਕੇ ਨਾਲ ਆਪਣੀਆਂ ਮੰਗਾਂ ਲਈ ਕਿਸਾਨ ਜਾ ਰਹੇ ਤੇ, ਪਰ ਦੂਜੇ ਪਾਸੇ ਬੀਜੇਪੀ ਸਰਕਾਰ ਨੇ ਫੌਜਾਂ ਲਾ ਕੇ, ਫੌਜਾਂ ਨਾਲ ਬੰਬਬਾਰੀ ਹੋ ਰਹੀ ਆ, ਅੱਥਰੂ ਗੈਸ ਛੱਡੇ ਜਾ ਰਹੇ ਨੇ, ਧੂੰਆਂ ਵਾਲੀਆਂ ਗੈਸਾਂ ਛੱਡੀਆਂ, ਤਰ੍ਹਾਂ ਤਰ੍ਹਾਂ ਦਾ ਜ਼ੁਲਮ ਕਰਿਆ ਜਾ ਰਿਹਾ। ਦੇਖੋ, ਜਿਹੜੀਆਂ ਸਾਡੀਆਂ ਮੰਗਾਂ ਤੀਆਂ, ਅੱਜ ਦੀਆਂ ਮੰਗਾਂ ਨੇ, ਪੁਰਾਣੇ ਟਾਈਮ ਦੀਆਂ ਮੰਗਾਂ ਸਰਕਾਰ ਨੇ ਮੰਨੀਆਂ ਹੋਈਆਂ ਨੇ। ਸਰਕਾਰ ਵਾਅਦਾ ਖਿਲਾਫੀ ਕਰੀ ਆ, ਇਹਦੇ ਵਿੱਚ ਸਾਡੇ ਕਿੰਨੇ ਹੀ ਕਿਸਾਨ ਸ਼ਹੀਦ ਹੋ ਗਏ। ਦੇਖੋ, ਸਰਕਾਰਾਂ ਨੇ ਜਿਹੜੀਆਂ ਹੁਣ ਤੱਕ ਸਾਰੀਆਂ ਕਾਰਪੋਰੇਟ ਘਰਾਣਿਆਂ ਦੇ ਹੱਕਾਂ ਵਿੱਚ ਭੁਗਤ ਰਹੇ ਨੇ, ਉਹਦੇ ਕਰਕੇ ਜਿਹੜੇ ਅੱਸੀ ਪਰਸੈਂਟ ਕਿਰਤੀ ਮਿਹਨਤੀ ਲੋਕ ਨੇ, ਜਿਨ੍ਹਾਂ ਨੇ ਦੇਖੋ ਰੋਜੀ ਰੋਟੀ ਖਾਣੀ ਆ, ਕੋਈ ਨਾ ਕੋਈ ਕੰਮ ਕਰਕੇ, ਕੋਈ ਦਸ ਘੰਟੇ ਕੰਮ ਕਰਦਾ, ਕੋਈ ਬਾਰਾਂ, ਉਹਨਾਂ ਦਾ ਗੁਜ਼ਾਰਾ ਨਹੀਂ ਹੋ ਰਿਹਾ। ਫਸਲਾਂ ਨਸਲਾਂ ਦਾ ਸਵਾਲ ਕਹਿ ਸਕਦੇ ਹਾਂ, ਸਬਰ ਜਾਬਰ ਦੀ ਸਮਝ ਲੜਾਈ ਆ। ਕਿਸਾਨ ਸ਼ਾਂਤਮਈ ਤਰੀਕੇ ਨਾਲ ਆਪਣੇ ਹੱਕਾਂ ਦੀ ਮੰਗਾਂ ਲਈ ਦਿੱਲੀ ਜਾ ਰਹੇ ਤੇ, ਪਰ ਬੀਜੇਪੀ ਸਰਕਾਰ ਨੇ ਇੱਥੇ ਬੜੇ ਬੜੇ ਬੈਰੀਕੇਡ ਲਾ ਕੇ, ਜਿਵੇਂ ਇੱਕ ਦੂਏ ਦਾ ਬਾਰਡਰ ਹੁੰਦੇ ਨੇ, ਚਾਈਨਾ ਦਾ ਬਾਰਡਰ ਜਾਂ ਪਾਕਿਸਤਾਨ ਦਾ ਬਾਰਡਰ, ਫਿਰ ਦੂਜੇ ਪਾਸੇ ਕਿਸਾਨ ਨਿਹੱਥੇ ਨੇ, ਸਰਕਾਰਾਂ ਕੋਲ ਫੌਜਾਂ ਕੋਲ ਬਹੁਤ ਅਸਲਾ, ਦੇਖੋ ਉਹ ਜ਼ੁਲਮ ਕਰ ਰਹੇ ਨੇ। ਉਹਦੇ ਕਰਕੇ ਲੋਕ ਆਹ ਪੂਰੇ ਭਾਰਤ ਦਾ ਮਤਲਬ ਅੰਦੋਲਨ ਆ। ਮੇਰੇ ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਵੀ ਜੇ ਸਾਰੇ ਪੰਜਾਬ ਦੇ ਲੋਕ ਦਿੱਲੀ ਅੰਦੋਲਨ ਵੱਲ ਜਾਣਗੇ ਤਾਂ ਸਾਰੇ ਭਾਰਤ ਦੀਆਂ ਮੰਗਾਂ ਪੂਰੀਆਂ ਹੋਣਗੀਆਂ, ਕਿਉਂਕਿ ਖਾਸ ਕਰਕੇ ਪਟਿਆਲਾ ਜ਼ਿਲ੍ਹੇ ਦੇ ਨੇੜੇ ਤੇੜੇ ਦੇ ਲੋਕਾਂ ਨੂੰ ਅਪੀਲ ਆ ਵੀ ਭਾਈ ਜਿਹੜੀ ਆਹ ਲੜਾਈ ਆ, ਦੇਖੋ ਲੋਕ ਅੰਮ੍ਰਿਤਸਰ ਤੋਂ ਕੋਈ ਜਿਹੜੇ ਬਾਹਰ ਤੋਂ ਪਹੁੰਚ ਚੁੱਕੇ ਨੇ, ਪਰ ਹੁਣ ਸਾਡੇ ਜਿਹੜੇ ਪਟਿਆਲੇ ਦੇ ਲੋਕਲ ਲੋਕ ਨੇ, ਉਹਨਾਂ ਦਾ ਫਰਜ਼ ਬਣਦਾ ਵੀ ਆਪਾਂ ਭਾਈ ਮੂਹਰੇ ਹੋ ਕੇ ਇੱਥੇ ਮੋਰਚੇ 'ਚ ਪਹੁੰਚੀਏ, ਇਹ ਲੋਕਾਂ ਦਾ ਸਾਥ ਦਈਏ, ਕਿਉਂਕਿ ਜਿਹੜੇ ਰਸਤੇ ਦਾ ਭੇਤ ਨੇੜੇ ਤੇੜੇ ਚੀਜ਼ਾਂ ਪ੍ਰਬੰਧ ਆਪਾਂ ਕਰ ਸਕਦੇ ਹਾਂ, ਉਹ ਦੂਰ ਵਾਲੇ ਲੋਕ ਨਹੀਂ ਕਰ ਸਕਦੇ। ਇਹਦੇ ਕਰਕੇ ਮੇਰੇ ਪਟਿਆਲਾ ਜ਼ਿਲ੍ਹੇ ਦੇ ਅਪੀਲ ਪੂਰੇ ਲੋਕਾਂ ਨੂੰ ਅਪੀਲ ਆ। ਦੇਖੋ, ਲੰਗਰ ਪਾਣੀ ਬਹੁਤ ਚੱਲ ਰਹੇ ਨੇ ਨੇੜੇ ਲੋਕਾਂ ਕਰਕੇ, ਪਰ ਉਹਦੇ ਨਾਲ ਨਾਲ ਲੋਕਾਂ ਦਾ ਸਾਥ ਵੀ ਚਾਹੀਦਾ, ਜਿਵੇਂ ਬੀਬੀਆਂ ਭੈਣਾਂ ਵੀ ਨਿਕਲਣਾ ਸੜਕਾਂ 'ਤੇ ਆਉਣ, ਸ਼ਾਂਤਮਈ ਤਰੀਕੇ ਨਾਲ ਆਪਾਂ ਚੱਲੀਏ, ਤਾਂ ਜੋ ਸਰਕਾਰ ਨੂੰ ਲੱਗੇ ਵੀ ਹਾਂ ਜਿਹੜੇ ਮੰਗ ਨੇ ਪੰਜਾਬ ਹੁਣ ਉੱਠ ਚੁੱਕਿਆ, ਇਹਦੇ ਬਾਅਦ ਪੂਰੇ ਭਾਰਤ ਦੇ ਲੋਕ ਵੀ ਉੱਠਣਗੇ।
ਅੱਛਾ ਜੀ। ਤੇ ਹੁਣ ਆਪਣਾ ਜਿਹੜਾ ਲੰਗਰ ਵੀ ਚੱਲ ਰਹੇ ਨੇ, ਸਾਰਾ ਕੁਝ ਚੱਲ ਰਿਹਾ, ਤੇ ਹੁਣ ਆਪਣਾ ਮਤਲਬ ਕਿ ਨੌਜਵਾਨਾਂ ਨੂੰ ਅਪੀਲ ਕਰ ਦਿਓ ਵੀ ਨੌਜਵਾਨ ਹੁੰਮ ਹੁਮਾ ਕੇ ਪਹੁੰਚਣ।
ਅਸੀਂ ਸਾਰੇ ਜਥੇਬੰਦੀਆਂ ਦੇ ਮੈਂਬਰਾਂ ਨੂੰ ਜਿਹੜੇ ਘਰ ਬੈਠੇ ਨੇ ਉਹਨਾਂ ਨੂੰ ਕਹਿੰਦੇ ਆ, ਪੁਰਜੋਰ ਅਪੀਲ ਕਰਦੇ ਆ ਵੀ ਘਰ ਛੱਡ ਕੇ ਆਪਣੇ ਆਪਣਾ ਲੜਾਈ ਹੋ ਰਹੀ ਹੈ, ਇਹਦੇ ਵਿੱਚ ਪਹੁੰਚਣਾ ਚਾਹੀਦਾ। ਸਾਰਿਆਂ ਨੂੰ ਇਕੱਠੇ ਹੋ ਕੇ ਪਹੁੰਚਣਾ ਚਾਹੀਦਾ ਤਾਂ ਕਿ ਆਪਾਂ ਲੜਾਈ ਜਿੱਤ ਸਕੀਏ। ਨੌਜਵਾਨ ਔਰ ਬਜ਼ੁਰਗਾਂ ਦਾ ਸਾਥ ਦਿਓ ਔਰ ਬੀਬੀਆਂ ਦਾ ਖਾਸ ਕਰਕੇ ਆਪਣੀਆਂ ਆਪਣੀ ਜਥੇਬੰਦੀ ਦੀਆਂ ਬੀਬੀਆਂ ਵੀ ਬਹੁਤ ਆਈ ਵੀਆਂ, ਤਕਰੀਬਨ ਚਾਰ ਪੰਜ ਸੌ ਬੀਬੀ ਇੱਥੇ ਧਰਨੇ ਤੇ ਅੱਜ ਪਹੁੰਚੀ ਹੋਈ ਹੈ। ਉਹ ਵੀ ਕਹਿੰਦੀਆਂ ਵੀ ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਅੱਗੇ ਚੱਲਾਂਗੀਆਂ। ਬੀਬੀਆਂ ਨੂੰ ਵੀ ਅਪੀਲ ਹੈ ਵੀ ਉਹ ਵੀ ਆਪਣੇ ਘਰਾਂ ਨੂੰ ਤਾਲੇ ਲਾ ਕੇ ਇਸ ਮੌਕੇ ਮੋਰਚੇ ਤੇ ਪਹੁੰਚਣਾ ਚਾਹੀਦਾ ਹੈ।
ਜੇ ਜੇ ਹੁਣ ਨਾ ਆਪਾਂ ਕੁਛ ਕਰਿਆ ਤਾਂ ਆਪਣਾ ਨਸਲਾਂ ਤੇ ਫਸਲਾਂ ਸਮਝ ਲਓ ਇੱਕ ਤਰ੍ਹਾਂ ਨਾਲ ਦਾਅ 'ਤੇ ਲੱਗੀਆਂ ਵੀ ਨੇ।
ਉਹ ਤਾਂ ਪਹਿਲਾਂ ਤੋਂ ਹੀ ਲੱਗੀਆਂ, ਇਹ ਸਰਕਾਰਾਂ ਕਰਦੀਆਂ ਹੁੰਦੀਆਂ ਨੇ ਇਸ ਤਰ੍ਹਾਂ ਕੰਮ ਵੀ ਜਿਹੜੀ ਫਸਲਾਂ ਔਰ ਨਸਲ ਇਹ ਮੁਕਾਉਣ ਤੇ ਖੜੀ ਹੁੰਦੀ ਹੈ ਇਹ। ਉਹ ਆਪਣਾ ਕੰਮ ਕਰਦੇ ਨੇ, ਆਪਾਂ ਨੂੰ ਆਪਣਾ ਕੰਮ ਕਰਨਾ ਚਾਹੀਦਾ। ਆਪਣੇ ਕੰਮ ਦੇ ਵਿੱਚ ਆਪਾਂ ਨੂੰ ਹੱਥ ਵਟਾਉਣਾ ਚਾਹੀਦਾ, ਵੱਧ ਤੋਂ ਵੱਧ ਇਕੱਠੇ ਹੋ ਕੇ ਅੱਗੇ ਨੂੰ ਜਾਣਾ ਚਾਹੀਦਾ।